Public Guardian ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਖੜੇ ਹਾਂ ਬਰਨਾਲੇ ਅਸੀਂ, ਜਿੱਥੇ ਜੀ ਅੱਜ ਬੜਾ ਵੱਡੇ ਦੋ ਰੋਡ ਸ਼ੋਅ ਨੇ। ਇੱਕ ਬੀਜੇਪੀ ਦਾ ਰੋਡ ਸ਼ੋਅ ਹੈ ਜੀ Arvind Khanna ਜੀ ਦਾ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਵੀ ਅੱਜ ਰੋਡ ਸ਼ੋਅ ਹੈ ਬਰਨਾਲੇ। ਤੇ ਦੇਖਣਯੋਗ ਇਹ ਰਹੇਗਾ ਕਿ ਸਭ ਤੋਂ ਜ਼ਿਆਦਾ ਹੁੰਮ ਹੁਮਾ ਕੇ ਕਿੱਥੇ ਲੋਕੀ ਇਕੱਠੇ ਹੁੰਦੇ ਨੇ, ਬੀਜੇਪੀ ਵਾਲੇ ਰੋਡ ਸ਼ੋਅ ਜ਼ਿਆਦਾ ਹੁੰਦੀਆਂ ਹੁੰਦੇ ਨੇ ਕਿ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ 'ਚ ਲੋਕੀ ਜ਼ਿਆਦਾ ਇਕੱਠ ਹੁੰਦਾ ਹੈ। ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਮੈਂ ਆਪਣੇ ਕੈਮਰਾਮੈਨ ਨੂੰ ਕਹਿੰਦਾ ਰਮਨ ਜੀ ਨੂੰ ਕਿ ਕੈਮਰਾ ਘੁਮਾ ਕੇ ਦਿਖਾਣ। ਇੱਧਰ ਬੀਜੇਪੀ ਦੇ ਗੱਡੀਆਂ ਜਿਹੜੀਆਂ ਨੇ ਤਿਆਰ ਹੋ ਚੁੱਕੀਆਂ ਹੋਈਆਂ ਨੇ ਤੇ ਉੱਧਰ ਆਮ ਆਦਮੀ ਪਾਰਟੀ ਦੀਆਂ ਗੱਡੀਆਂ ਵੀ ਤਿਆਰ ਹੋ ਚੁੱਕੀਆਂ ਹੋਈਆਂ ਨੇ। ਡੀਜੇ ਲੱਗ ਚੁੱਕੇ ਹੋਏ ਨੇ, ਮਾਈਕ ਸੈੱਟ ਹੋ ਚੁੱਕੇ ਹੋਏ ਨੇ, ਸਾਰੀਆਂ ਚੀਜ਼ਾਂ ਸੈੱਟ ਨੇ। ਤੇ ਇਹ ਦੇਖਣਯੋਗ ਰਹੇਗਾ ਕਿ ਹੁਣ ਕਿੰਨਾ ਕੁ ਵੱਡਾ ਰੋਡ ਸ਼ੋਅ ਦੋਨੋਂ ਪਾਰਟੀਆਂ ਅੱਜ ਪੂਰਾ ਸਟਰੈਂਥ ਔਰ ਪਾਵਰ ਪਾਵਰ ਦਿਖਾਣਗੀਆਂ ਬਰਨਾਲੇ 'ਚ ਕਿ ਬਈ ਕਿੰਨਾ ਇਕੱਠ ਹੁੰਦਾ ਹੈ ਦੋਨੋਂ ਪਾਰਟੀਆਂ ਦਾ। ਲਓ ਜੀ, ਅਸੀਂ ਇਸ ਵਕਤ ਖੜੇ ਹਾਂ ਮੀਤ ਹੇਅਰ ਜੀ ਦੀ ਕੋਠੀ ਦੇ ਬਾਹਰ, ਜਿੱਥੇ ਕਿ ਉਹਨਾਂ ਦਾ ਜੌਂਗਾ ਤਿਆਰ ਹੋ ਚੁੱਕਿਆ ਹੋਇਆ ਹੈ। ਇਹ ਜੌਂਗਾ ਜਿਹਦੇ ਵਿੱਚ ਮੀਤ ਹੇਅਰ ਜੀ ਮੇਰੇ ਖਿਆਲ ਰੋਡ ਸ਼ੋਅ ਕੱਢਣਗੇ ਜੀ। ਕੈਮਰਾਮੈਨ ਨੂੰ ਰਮਨ ਜੀ ਨੂੰ ਮੈਂ ਕਹਿੰਦਾ ਰਮਨ ਜੀ ਇੱਕ ਵਾਰੀ ਦਿਖਾ ਦੇਣ ਕਿ ਅਸੀਂ ਮੀਤ ਹੇਅਰ ਜੀ ਦੀ ਕੋਠੀ ਦੇ ਬਾਹਰ ਖੜੇ ਹਾਂ ਤੇ ਇੱਥੇ ਵੀ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਹੋਈਆਂ ਨੇ ਤੇ ਪੰਜ ਸਾਢੇ ਪੰਜ ਵਜੇ ਇਹ ਰੋਡ ਸ਼ੋਅ ਆਮ ਆਦਮੀ ਪਾਰਟੀ ਦਾ ਵੀ ਇੱਥੋਂ ਹੀ ਨਿਕਲਣਾ ਹੈ। ਇੱਧਰ ਆਮ ਆਦਮੀ ਪਾਰਟੀ ਦਾ ਆਫਿਸ ਹੈ ਜੀ, ਨਾਲ ਦੇ ਪਾਸੇ ਹੀ ਬੀਜੇਪੀ ਵਾਲਿਆਂ ਦਾ ਵੀ ਆਫਿਸ ਇੱਥੇ ਹੀ ਹੈ ਜੀ ਨਾਲ, ਮਤਲਬ ਦੋਨੋਂ ਪਾਰਟੀਆਂ ਆਮਨੇ ਸਾਹਮਣੇ ਨੇ ਇੱਕ ਗਲੀ 'ਚ ਹੀ। ਦੇਖ ਸਕਦੇ ਹੋ ਕਿ ਪ੍ਰਸ਼ਾਸਨ ਦੇ ਬੀਜੇਪੀ ਦੇ ਜਿਹੜਾ ਅੱਜ ਰੋਡ ਸ਼ੋਅ ਹੈ ਤੇ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਹੈ, ਉਹਦੇ ਕਰਕੇ ਪ੍ਰਸ਼ਾਸਨ ਦੇ ਵੀ ਪੁਖਤਾ ਇੰਤਜ਼ਾਮ ਨੇ। ਔਰ ਅੜਤਾਲੀ ਡਿਗਰੀ ਟੈਂਪਰੇਚਰ ਹੈ ਅੱਜ, ਜਿਹਨੂੰ ਕਹਿੰਦੇ ਭਰਪੂਰ ਗਰਮੀ ਹੈਗੀ ਹੈ, ਧੁੱਪੇ ਖੜਿਆ ਹੋਇਆ ਵੀ ਨਹੀਂ ਜਾ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਨੇ ਜਲ ਸੇਵਾ ਲਗਾਈ ਹੋਈ ਹੈ ਤੇ ਜਿਹੜੇ ਆਪਣੇ ਪੁਲਿਸ ਦੀਆਂ ਬੀਬੀਆਂ ਨੇ ਇਹ ਸਭ ਜਲ ਛਕਦੇ ਪਏ ਨੇ। ਇੰਨੀ ਗਰਮੀ ਹੈ, ਇੰਨੀ ਗਰਮੀ, ਤੁਸੀਂ ਮਤਲਬ ਅੜਤਾਲੀ ਡਿਗਰੀ 'ਚ ਇੱਥੇ ਖੜਨਾ ਵੀ ਔਖਾ ਹੋਇਆ ਹੋਇਆ ਹੈ। ਤੇ ਪ੍ਰਸ਼ਾਸਨ ਨੇ ਵੀ ਐਨ ਪੁਖਤਾ ਐਨ ਵਧੀਆ ਇੰਤਜ਼ਾਮ ਰੱਖੇ ਹੋਏ ਨੇ ਕਿ ਪ੍ਰਸ਼ਾਸਨ ਵੀ ਜਿਹੜਾ ਪੱਬਾਂ ਭਾਰ ਹੋਇਆ ਹੋਇਆ, ਕਿਉਂਕਿ ਦੋ ਵੱਡੀਆਂ ਰੈਲੀਆਂ ਨੇ, ਦੋ ਵੱਡੇ ਰੋਡ ਸ਼ੋਅ ਨੇ। ਇੱਕ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਹੈ ਤੇ ਇੱਕ ਬੀਜੇਪੀ ਦਾ ਰੋਡ ਸ਼ੋਅ ਹੈ ਜੀ, ਜਿੱਥੇ ਕਿ ਸਟੇਟ ਪ੍ਰੈਜ਼ੀਡੈਂਟ ਸੁਨੀਲ ਜਾਖੜ ਜੀ ਆਉਂਦੇ ਪਏ ਨੇ ਬੀਜੇਪੀ ਦੇ। ਸਰ, ਅੱਜ ਦੋ ਦੋ ਰੋਡ ਸ਼ੋਅ ਨੇ, ਤੁਹਾਡਾ ਵੀ ਬੜਾ ਵੱਡਾ ਰੋਡ ਸ਼ੋਅ ਹੈ ਤੇ ਇੱਧਰ ਬੀਜੇਪੀ ਵਾਲਿਆਂ ਦਾ ਵੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਚਲੋ ਸਾਰਿਆਂ ਨੇ ਜਾਣਾ ਜੀ ਵੋਟ ਮੰਗਣ, ਇਹ ਚਲੋ ਡੈਮੋਕ੍ਰੇਸੀ ਸਾਰਿਆਂ ਦਾ ਹੱਕ ਹੈ, ਪਰ ਵੋਟਾਂ ਉਹ ਭਾਈ ਬਰਨਾਲੇ ਦੇ ਲੋਕਾਂ ਨੇ ਪਾਉਣੀਆਂ ਨੇ ਤੇ ਸਾਨੂੰ ਉਮੀਦ ਹੈ ਵੀ ਬਰਨਾਲੇ ਦੇ ਲੋਕ, ਆ ਮੀਤ ਦਾ ਪਿੱਛੇ ਘਰ ਹੈ, ਬਰਨਾਲੇ ਦਾ ਮੁੰਡਾ, ਬਰਨਾਲੇ ਦਾ ਰਹਿਣ ਵਾਲਾ, ਇੱਥੇ ਜੰਮਿਆ, ਇੱਥੇ ਵੱਡਾ ਹੋਇਆ, ਮੈਨੂੰ ਪਾਉਣਗੇ, ਸੰਗਰੂਰ ਵਾਲੇ ਮੈਨੂੰ ਪਾਉਣਗੇ। ਕਿਉਂ ਭਾਈ ਜਿਹਨੂੰ ਘਰ ਦਾ ਵੀ ਨਹੀਂ ਪਤਾ, ਜਿਹੜੇ ਕਿਰਾਏ ਦੇ ਮਕਾਨਾਂ ਤੇ ਆ ਕੇ ਇੱਥੇ ਰਹਿ ਕੇ ਇਲੈਕਸ਼ਨ ਲੜ ਰਹੇ ਲੋਕ, ਉਹਨਾਂ ਨੂੰ ਵੋਟਾਂ ਪਾਉਣਗੇ।
ਤੇ ਸਰ, ਕਿੰਨੇ ਕੁ ਉਮੀਦ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੀ ਇਸ ਵਾਰ ਪੰਜਾਬ ਵਿੱਚ ਕਿੰਨਾ ਕੁ ਹੋਲਡ ਰਹੇਗਾ?
ਮੈਂ ਜੀ ਸਫਾਇਆ ਕਰ ਦਾਂਗੇ ਸਾਰਿਆਂ ਦਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ Arvind Khanna ਜੀ ਜਿੰਦਾਬਾਦ, ਸ਼੍ਰੀ Arvind Khanna ਜੀ।
ਖੰਨਾ ਸਾਹਿਬ, ਅੱਜ ਦਾ ਰੋਡ ਸ਼ੋਅ ਬਾਰੇ ਕੀ ਕਹੋਗੇ ਕਿ ਬਹੁਤ ਜ਼ਿਆਦਾ
ਬਹੁਤ ਬਹੁਤ ਵਾਵਾ ਘੱਟ ਹੈ, ਬਹੁਤ
ਇੱਕ ਮਿੰਟ, ਕਾਫੀ ਐਨਰਜੀ ਲੱਗਦਾ, ਬੂਸਟ ਅਪ ਐਨਰਜੀ ਹੋਈ ਹੋਈ ਹੈ ਅੱਜ,
ਫਿੱਟ ਹੈ, ਫਿੱਟ।
ਤੇ ਤੁਸੀਂ ਦੇਖ ਸਕਦੇ ਹੋ, ਅਸੀਂ Arvind Khanna ਜੀ ਦੇ ਨਾਲ ਬਰਨਾਲੇ ਰੋਡ ਸ਼ੋਅ ਵਿੱਚ ਹੈਗੇ ਆ, ਜਿੱਥੇ ਬਹੁਤ ਜ਼ਿਆਦਾ ਬੀਜੇਪੀ ਦਾ ਇਕੱਠ ਹੈ ਔਰ ਬਹੁਤ ਜ਼ਿਆਦਾ ਉਤਸ਼ਾਹ ਦੇਖਿਆ ਦੇਖਣ ਵਿੱਚ ਦੇਖ ਸਕਦੇ ਹਾਂ ਅਸੀਂ ਬੀਜੇਪੀ ਦੇ ਵਰਕਰਸ ਵਿੱਚ ਬਹੁਤ ਜ਼ਿਆਦਾ, ਮਤਲਬ ਜਿਹਨੂੰ ਕਹਿੰਦੇ ਐਨਰਜੀ। ਔਰ Arvind Khanna ਜੀ ਹੁਣ ਆਪਣੇ ਜਿਹੜਾ ਰੱਥ ਹੈਗਾ ਉਹਨਾਂ ਦੇ ਰੋਡ ਸ਼ੋਅ ਦਾ, ਉਸ ਤੇ ਸਵਾਰ ਹੋਣ ਲੱਗੇ ਨੇ। ਰੋਡ ਸ਼ੋਅ 'ਚ ਇੰਨਾ ਇਕੱਠ ਹੈਗਾ ਕਿ ਉਹਨਾਂ ਨੂੰ ਆਪਣੀ ਗੱਡੀ ਦੇ ਉੱਪਰ ਚੜ੍ਹਨ ਦਾ ਚੜ੍ਹਨ ਦਾ ਵੀ ਮੌਕਾ ਨਹੀਂ ਮਿਲਦਾ ਪਿਆ। ਕਾਫੀ ਰਾਹ ਬਣਾ ਕੇ ਉਹਨਾਂ ਨੂੰ ਉੱਪਰ ਚੜਾਇਆ ਜਾਏਗਾ। ਤੇ ਤੁਸੀਂ ਦੇਖ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਹੈ ਲੋਕਾਂ 'ਚ, ਸਾਰਿਆਂ ਵਿੱਚ। ਕਿ ਆਹ Arvind Khanna ਜੀ ਚੜ੍ਹ ਗਏ ਨੇ ਜੀ ਉੱਪਰ ਆਪਣੇ ਰੱਥ ਤੇ। Arvind Khanna ਜੀ ਤਿਆਰ ਅ, ਖੜੇ ਹੋ ਚੁੱਕੇ ਨੇ ਤੇ ਹੁਣ ਰੋਡ ਸ਼ੋਅ ਦੀ ਤਿਆਰੀ ਹੈ ਜੀ। ਕਿਸੇ ਵੀ ਟਾਈਮ ਇੱਥੋਂ ਰੋਡ ਸ਼ੋਅ ਅੱਗੇ ਮੂਵ ਕਰੇਗਾ ਬਰਨਾਲਾ ਸਿਟੀ ਵੱਲ।